ਗੋਲਡ ਮੈਡਲਿਸਟ, ਕੀ ਬਾਤ ਹੈ, ਬਹੁਤ ਬਹੁਤ ਧੰਨਵਾਦ ਹੈ। ਆਓ ਕਿ ਹਨੇਰੀਆਂ ਵੀ ਆਉਂਦੀਆਂ ਕਿ ਤੂਫਾਨ ਵੀ ਚਲੇ ਜਾਂਦੇ ਐ, ਯਾਦਾਂ ਹੀ ਰਹਿ ਜਾਂਦੀਆਂ ਕਿ ਇਨਸਾਨ ਵੀ ਚਲੇ ਜਾਂਦੇ ਐ। ਲਓ ਹਾਂਜੀ, ਸਾਹਮਣੇ ਬੜੇ ਸੋਨਿਆ, ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਜੀ। ਲਓ ਕਬੱਡੀ ਦੇ ਮੈਦਾਨਾਂ ਤੇ ਮੁਕਾਬਲੇ ਦੀ ਸ਼ੁਰੂਆਤ ਬਹੁਤ ਹੀ ਜਲਦ ਜਿਹੜਾ ਮੁਕਾਬਲਾ ਜਿਹੜਾ ਸ਼ੁਰੂ ਹੋਣ ਜਾ ਰਿਹਾ ਹੈ। ਸਾਡਾ ਵੀਰ ਡਾਕਟਰ ਬਲਵੀਰ ਕਲੋਠੇ ਵਾਲਾ।
19.5 ਤੇ 20 ਪੁਆਇੰਟਾਂ ਦੇ ਮੈਚ ਹੋਣਗੇ। ਸਾਡੇ ਵਿਚਕਾਰ ਸਾਡੇ ਜਿਹੜੇ ਨੰਬਰਾਂ ਤੇ ਸੇਵਾ ਨਿਭਾਉਣਗੇ ਸਰਦਾਰ ਬਲਜਿੰਦਰ ਸਿੰਘ ਜੀ, ਭਾਰਤੀ ਕਿਸਾਨ ਏਕਤਾ, ਜਿਹੜੇ ਕਹਿੰਦੇ।